ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਆ ਜੀ ਆਪਣੇ ਇੱਕ ਨਵੇਂ ਬਲੌਗ ਤੇ। ਹਾਂਜੀ, ਮਾਰਨਿੰਗ ਦਾ ਟਾਈਮ ਆ ਜਿਸ ਤੋਂ ਮੈਂ ਬਲੌਗ ਸ਼ੁਰੂ ਕਰ ਰਹੀ ਹਾਂ। ਇੱਥੇ ਕੰਬਲ ਸੀ ਜਿਹੜੇ ਬੈੱਡ ਕੰਬਲ ਹੁੰਦੇ ਆ ਆਪਣੇ, ਉਹ ਮੈਂ ਇੱਥੇ ਤੈਅ ਕਰਨ ਲੱਗੀ ਸੀਗੀ ਅਤੇ ਨਾਲ ਦੀ ਨਾਲ ਹੀ ਬੈੱਡ ਸ਼ੀਟ ਸੀਗੀਆਂ ਜਿਹੜੀਆਂ ਮੈਂ ਉਹ ਝਾੜ ਕੇ ਵਿਛਾ ਦੂੰਗੀ, ਕਿਉਂਕਿ ਬੱਚੇ ਆਪਣੇ ਹੁਣੀ ਉੱਠੇ ਸੀ, ਥੋੜ੍ਹਾ ਜਿਹਾ ਲੇਟ ਹੋ ਜਾਂਦੇ ਆ ਬੱਚੇ ਉੱਠਣ ਨੂੰ। ਮੈਂ ਤਾਂ ਤਕਰੀਬਨ ਪੰਜ ਸਵਾ ਪੰਜ ਵਜੇ ਉੱਠ ਖੜ੍ਹਦੀ ਹਾਂ, ਪਰ ਬੱਚੇ ਜਿਵੇਂ ਛੇ ਸਵਾ ਛੇ ਹੋ ਗਏ ਇੱਦਾਂ ਉੱਠ ਖੜ੍ਹਦੇ ਆ। ਅਤੇ ਬਾਕੀ ਜੀ ਹਨੇਰੀਆਂ ਇੰਨੀਆਂ ਜ਼ਿਆਦਾ ਆਉਂਦੀਆਂ ਨੇ, ਹਨੇਰੀਆਂ ਦਾ ਕਰਕੇ ਨਾ ਗਰਦੇ ਨਾਲ ਸਾਰਾ ਕੁਛ ਹੀ ਭਰਿਆ ਰਹਿੰਦਾ ਗਾ। ਡੇਲੀ ਵਾਂਗੂ ਡੀਪ ਕਲੀਨਿੰਗ ਆ ਜਿਹੜੀ ਹੁਣ ਚੱਲ ਰਹੀ ਆ, ਤਕਰੀਬਨ ਇੱਕ ਅੱਧਾ ਦਿਨ ਭਾਵੇਂ ਇੱਦਾਂ ਹੋ ਜਾਵੇ ਵੀ ਜਿਸ ਦਿਨ ਹੈ ਨਾ ਨਹੀਂ ਹਨੇਰੀ ਆਈ, ਨਹੀਂ ਤਾਂ ਡੇਲੀ ਵਾਂਗੂ ਹਵਾ ਜਿਹੜੀ ਆਉਂਦੀ ਆ। ਕੁਛ ਆਪਣੇ ਜਿਹੜੇ ਘਰ ਨੇ ਖੇਤਾਂ ਦੇ ਵਿੱਚ ਹੋਣ ਕਰਕੇ ਗਰਦਾ ਥੋੜ੍ਹਾ ਜਿਹਾ ਜ਼ਿਆਦਾ ਆਉਂਦਾ। ਹਾਂਜੀ, ਜਿਹੜਾ ਬਲੌਗ ਆ ਤਕਰੀਬਨ ਦੋ ਦਿਨਾਂ ਦਾ ਇਕੱਠਾ ਕਰਕੇ ਮੈਂ ਸ਼ੂਟ ਕੀਤਾ ਸੀਗਾ। ਅਤੇ ਹਾਂਜੀ, ਇੱਥੇ ਹੋ ਗਿਆ ਸ਼ਾਮ ਦਾ ਟਾਈਮ ਸੀਗਾ, ਮੈਂ ਕੱਟਣ ਲੱਗੀ ਸੀ ਸੂਟ ਦੀ ਕਟਿੰਗ ਕਰਨ ਲੱਗੀ ਸੀ। ਮੈਂ ਕਿਹਾ ਚਲੋ ਨਾਲ ਦੀ ਨਾਲ ਆਪਾਂ ਇਹਨੂੰ ਸਿਲਾਈ ਕਰਨ ਲੱਗ ਜਾਂਗੇ। ਜਿਵੇਂ ਹੀ ਮੈਨੂੰ ਟਾਈਮ ਮਿਲਦਾ ਉਵੇਂ ਹੀ ਮੈਂ ਜਿਹੜਾ ਆਪਣਾ ਕੰਮ ਆ ਉੱਦਾਂ ਹੀ ਮੈਨੇਜ ਕਰਦੀ ਰਹਿੰਦੀ ਹਾਂ, ਕਿਉਂਕਿ ਨਹੀਂ ਤਾਂ ਆਪਾਂ ਸਪੈਸ਼ਲ ਦੇਖੀਏ ਵੀ ਆਪਾਂ ਇਸ ਟਾਈਮ ਆਹ ਕੰਮ ਕਰਨਾ ਤਾਂ ਬਿਲਕੁਲ ਵੀ ਨਹੀਂ ਨਿਕਲਦਾ। ਕਿਸੇ ਵੀ ਕੰਮ ਨੂੰ ਕਰਨ ਲਈ ਤੁਸੀਂ ਕਦੇ ਵੀ ਇੱਦਾਂ ਨਾ ਸੋਚੋ ਵੀ ਹਾਲੇ ਟਾਈਮ ਨਹੀਂ ਹੈਗਾ। ਜਦੋਂ ਵੀ ਤੁਹਾਡੇ ਮਨ ਦੇ ਵਿੱਚ ਖਿਆਲ ਆਉਂਦਾ, ਬਸ ਤੁਸੀਂ ਉਸੇ ਟਾਈਮ ਹੀ ਉਹ ਕੰਮ ਨੂੰ ਲੱਗ ਜਾਇਆ ਕਰੋ, ਨਹੀਂ ਤਾਂ ਫਿਰ ਫੇਰ ਦੀ ਤਾਂ ਫੇਰ ਹੀ ਰਹਿ ਜਾਂਦੀ ਹੈਗੀ। ਸਪੈਸ਼ਲ ਟਾਈਮ ਆ ਜਿਹੜਾ ਆਪਣਾ ਕਿਸੇ ਵੀ ਕੰਮ ਨੂੰ ਲੈ ਕੇ ਨਹੀਂ ਨਿਕਲਦਾ ਹੈਗਾ। ਮੇਰੇ ਨਾਲ ਕਈ ਵਾਰੀ ਇੱਦਾਂ ਹੀ ਹੋਇਆ, ਮੈਂ ਸੋਚ ਲੈਂਦੀ ਵੀ ਨਹੀਂ ਹੁਣ ਤਾਂ ਨਹੀਂ ਹਾਲੇ ਟਾਈਮ, ਵੀ ਚਲੋ ਆਪਾਂ ਫੇਰ ਕਰਦੇ ਹਾਂ, ਪਰ ਫੇਰ ਦੀ ਫੇਰ ਹੀ ਰਹਿ ਜਾਂਦੀ ਆ। ਅਤੇ ਲਓ ਜੀ, ਇੱਕ ਦਿਨ ਪਹਿਲਾਂ ਮੈਂ ਸੂਟ ਆ ਜਿਹੜਾ ਕੱਟ ਕੇ ਰੱਖ ਲਿਆ ਸੀ। ਤਕਰੀਬਨ ਇੱਥੇ ਮੋਰਨਿੰਗ ਦੁਪਹਿਰ ਦੇ ਬਾਰਾਂ ਕੁ ਦਾ ਟਾਈਮ ਆ ਜਿਹੜਾ ਇੱਥੇ ਹੋ ਗਿਆ ਸੀ, ਮੈਂ ਸਲਵਾਰ ਲੱਗੀ ਸੀ ਕਿ ਸਟਿਚ ਕਰਨ। ਅਤੇ ਮੈਂ ਹਮੇਸ਼ਾ ਆਪਦੇ ਕੰਮ ਇੱਦਾਂ ਹੀ ਲੈ ਕੇ ਚੱਲਦੀ ਹਾਂ ਵੀ ਜਦੋਂ ਮੈਨੂੰ ਟਾਈਮ ਲੱਗਦਾ ਮੈਂ ਉਦੋਂ ਹੀ ਆਪਦੇ ਕੰਮ ਕਰਦੀ ਰਹਿੰਦੀ ਹਾਂ। ਕੁਛ ਟਾਈਮ ਮੇਰੇ ਨਾਲ ਵੀ ਪਹਿਲਾਂ ਇੱਦਾਂ ਹੀ ਹੁੰਦਾ ਰਿਹਾ, ਮੈਂ ਵੀ ਕਹਿ ਦਿੰਦੀ ਵੀ ਨਹੀਂ ਹਾਲੇ ਟਾਈਮ ਨਹੀਂ, ਆਪਾਂ ਫੇਰ ਕਰਾਂਗੇ, ਅਤੇ ਫਿਰ ਤਾਂ ਫਿਰ ਆਉਂਦੀ ਹੀ ਨਹੀਂ ਹੈਗੀ। ਅਤੇ ਹਾਂਜੀ, ਸਿਲਾਈ ਦਾ ਕੰਮ ਘਰ ਬਹਿ ਕੇ ਕਰਨਾ ਇੱਕ ਹੁਨਰ ਵੀ ਹੈ, ਇੱਕ ਹੈ ਨਾ ਆਪਣਾ ਰੁਜ਼ਗਾਰ ਦਾ ਸਾਧਨ ਬਹੁਤ ਜ਼ਿਆਦਾ ਵਧੀਆ ਲੇਡੀਜ਼ ਦੇ ਲਈ, ਖਾਸ ਕਰ ਹਾਊਸ ਵਾਈਫ ਦੇ ਲਈ। ਅਤੇ ਮੈਂ ਦੇਖੋ ਨਾਲੇ ਨਾਲ ਨਾਲ ਮੈਂ ਆਪਣੇ ਬੱਚੇ ਵੀ ਦੇਖਦੀ ਹਾਂ, ਆਪਣਾ ਘਰ ਪਰਿਵਾਰ ਵੀ ਦੇਖਦੀ ਹਾਂ ਅਤੇ ਨਾਲ ਨਾਲ ਮੈਂ ਆਪਣਾ ਕੰਮ ਆ ਜਿਹੜਾ ਉਹ ਕਰੀ ਜਾਂਦੀ ਹਾਂ। ਵੀ ਚਲੋ ਵਿਹਲਿਆਂ ਨਾਲੋਂ ਹੈ ਨਾ ਕੋਈ ਮਾੜਾ ਨਹੀਂ ਹੈਗਾ। ਜਿਹੜੀ ਵੀ ਭੈਣ ਘਰ ਵਿੱਚ ਰਹਿ ਰਹਿੰਦੀ ਆ ਨਾ, ਕੋਈ ਵੀ ਕੰਮ ਉਹਨਾਂ ਨੂੰ ਆਉਂਦਾ ਉਹ ਕਰ ਸਕਦੇ ਹੈਗੇ, ਕੰਮ ਕਰਨ ਵਿੱਚ ਕੋਈ ਵੀ ਹਰਜ ਨਹੀਂ। ਅਤੇ ਬਾਕੀ ਜੀ ਜੇ ਗੱਲ ਕਰਾਂ ਮੈਂ ਵੀ ਮੈਨੂੰ ਹੈ ਨਾ ਟਾਈਮ ਕਿਵੇਂ ਲੱਗਦਾ, ਕਈ ਭੈਣਾਂ ਕਹਿ ਦਿੰਦੀਆਂ ਨੇ ਵੀ ਇੰਨੇ ਕੰਮ ਦੇ ਵਿੱਚੋਂ ਤੁਸੀਂ ਕਿਵੇਂ ਕੰਮ ਕਰਦੇ ਹੋਗੇ। ਅਤੇ ਬਸ ਜਦੋਂ ਮਨ ਦੇ ਵਿੱਚ ਜਜ਼ਬਾ ਹੋਵੇ ਕਿਸੇ ਵੀ ਕੰਮ ਨੂੰ ਕਰਨ ਦਾ ਤਾਂ ਫਿਰ ਟਾਈਮ ਨਹੀਂ ਦੇਖਿਆ ਜਾਂਦਾ, ਜਾਂ ਫਿਰ ਸ਼ੌਂਕ ਕਹਿ ਲਓ ਹੈ ਨਾ ਤੁਸੀਂ, ਜਿਸ ਵੀ ਕੰਮ ਨੂੰ ਕਰਨ ਨੂੰ ਆਪਾਂ ਨੂੰ ਸ਼ੌਂਕ ਹੁੰਦਾ ਨਾ, ਆਪਾਂ ਕੰਮ ਰਾਤ ਨੂੰ ਬਹਿ ਕੇ ਵੀ ਕਰਦੇ ਹਾਂ। ਅਤੇ ਜਾਂ ਫਿਰ ਆਪਾਂ ਕਹਿ ਦਈਏ ਕਈ ਭੈਣਾਂ ਦੀਆਂ ਘਰ ਦੀਆਂ ਮਜਬੂਰੀਆਂ ਵੀ ਹੁੰਦੀਆਂ ਨੇਗੀਆਂ, ਹਰੇਕ ਕੰਮ ਸ਼ੌਂਕ ਨੂੰ ਲੈ ਕੇ ਵੀ ਨਹੀਂ ਕੀਤਾ ਜਾਂਦਾ। ਕਈ ਭੈਣਾਂ ਮਜਬੂਰੀ ਨੂੰ ਲੈ ਕੇ ਵੀ ਕਰਦੀਆਂ ਨੇਗੀਆਂ, ਕਈ ਭੈਣਾਂ ਦੇ ਘਰ ਦੀਆਂ ਨਾ ਕੁਛ ਇੱਦਾਂ ਦੀ ਸਿਚੁਏਸ਼ਨ ਹੁੰਦੀ ਹੈ ਵੀ ਉਹਨਾਂ ਨੂੰ ਕੰਮ ਕਰਨਾ ਪੈਂਦਾ।
ਪਰ ਆਪਦੇ ਪੈਰਾਂ 'ਤੇ ਖੜ੍ਹੇ ਹੋਣਾ, ਇਹ 'ਚ ਕੋਈ ਮਾੜੀ ਗੱਲ ਨਹੀਂ ਹੈਗੀ, ਚੰਗੀ ਗੱਲ ਆ ਸਗੋਂ ਦੀ ਵਧੀਆ। ਆਪਣੀ ਹਸਬੈਂਡ ਦੇ ਲਈ, ਆਪਣੇ ਪਰਿਵਾਰ ਦੇ ਲਈ ਹੈ ਨਾ, ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਨਾ ਕੋਈ ਬੁਰਾਈ ਨਹੀਂ ਹੈਗੀ। ਅਤੇ ਮੈਨੂੰ ਤਾਂ ਨਾ ਜਾਣੀ ਬਹੁਤ ਆਪਦੇ ਆਪ 'ਤੇ ਮਾਣ ਵੀ ਮਹਿਸੂਸ ਹੁੰਦਾ ਵੀ ਹਾਂ, ਮੈਨੂੰ ਕੰਮ ਆਉਂਦਾ, ਮੈਂ ਆਪਣਾ ਘਰ ਬਹਿ ਕੇ ਕੰਮ ਕਰ ਰਹੀ ਹਾਂ, ਮੈਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ ਹੈਗੀ। ਅਤੇ ਨਾਲ ਨਾਲ ਆਪਾਂ ਆਪਦੇ ਘਰ ਵੀ ਦੇਖਦੇ ਹਾਂ, ਆਪਣੇ ਬੱਚੇ ਵੀ ਦੇਖਦੇ ਹਾਂ। ਨਹੀਂ ਤਾਂ ਮੈਂ ਵੀ ਹੈ ਨਾ, ਜਾਣੀ ਕਿ ਜੇ ਆਪਾਂ ਸੋਚੀਏ ਵੀ ਬਾਹਰ ਰਹਿ ਕੇ ਕੰਮ ਜ਼ਿਆਦਾ ਵਧੀਆ ਹੁੰਦਾ ਜਾਂ ਫਿਰ ਕੋਈ ਬੁਟੀਕ ਖੋਲ੍ਹ ਕੇ, ਤਾਂ ਇਹ ਆਪਣੀ ਗਲਤਫਹਿਮੀ ਹੁੰਦੀ ਹੈਗੀ। ਅਤੇ ਹਾਂਜੀ, ਇੱਥੇ ਸਿਲਾਈ ਆ ਮੇਰੀ ਹੋ ਗਈ ਸੀ, ਸੂਟ ਸਲਵਾਰ ਵਗੈਰਾ ਹੋ ਗਈ ਸੀ, ਗਲਾ ਵੀ ਮੈਂ ਕਰਕੇ ਰੱਖਤਾ ਸੀ ਤਿਆਰ। ਇੱਥੇ ਜੀ ਮੈਂ ਸ਼ਾਮ ਨੂੰ ਲੱਗ ਗਈ ਸੀਗੀ ਸਬਜ਼ੀ ਕੱਟਣ ਅਤੇ ਤੋਰੀਆਂ ਦੀ ਬਣਾਵਾਂਗੇ ਜੀ ਆਪਾਂ ਸਬਜ਼ੀ। ਇੱਥੇ ਨਾਲ ਹੀ ਆਪਣੀ ਜੱਸ ਬਹਿ ਕੇ ਕੁਛ ਮੇਰੇ ਨਾਲ ਇੱਥੇ ਗੱਲਾਂ ਬਾਤਾਂ ਕਰ ਰਹੀ ਸੀਗੀ। ਅਤੇ ਬੱਚੇ ਵੀ ਬਸ ਹੁਣ ਛੁੱਟੀਆਂ 'ਚ ਘਰ ਹੀ ਨੇ, ਤੁਹਾਨੂੰ ਪਤਾ ਹੀ ਹੈ ਨਾ, ਬੱਚਿਆਂ ਦਾ ਵੀ ਇੱਦਾਂ ਹੀ ਚੱਲਦਾ ਰਹਿੰਦਾ ਕੰਮ। ਅਤੇ ਨਾਲ ਨਾਲ ਸਟੱਡੀ ਵੀ ਚੱਲਦੀ ਰਹਿੰਦੀ ਹੈ ਇਹਨਾਂ ਦੀ, ਅਤੇ ਨਾਲ ਨਾਲ ਇਹ ਮੇਰੀ ਹੈਲਪ ਵੀ ਬਹੁਤ ਕਰਾਉਂਦੀਆਂ ਨੇ ਦੋਨੇ ਬੇਟੀਆਂ ਮੇਰੀਆਂ ਵੱਡੀਆਂ। ਹੁਣ ਤਾਂ ਨੂਰ ਵੀ ਆਪਣੀ ਹੈਲਪ ਕਰਦੀ ਹੈਗੀ। ਅਤੇ ਇੱਥੇ ਜੀ ਤਕਰੀਬਨ ਸ਼ਾਮ ਦਾ ਜਿਹੜਾ ਟਾਈਮ ਆ ਸਾਢੇ ਕੁ ਪੰਜ ਦਾ ਹੀ ਹੋਇਆ ਸੀ। ਅਤੇ ਮੈਂ ਕਿਹਾ ਚਲੋ ਆਪਾਂ ਸਬਜ਼ੀ ਹੈ ਨਾ ਕੱਟ ਹੀ ਲੈਂਦੇ ਹਾਂ ਬਹਿ ਕੇ। ਇਹਨਾਂ ਦੇ ਪਾਪਾ ਆਪਣਾ ਬਾਹਰ ਬੈਠੇ ਸੀ ਹਵਾ 'ਚ। ਅਤੇ ਜਦੋਂ ਥੋੜ੍ਹਾ ਜਿਹਾ ਯਾਨੀ ਕਿ ਮੌਸਮ ਵੀ ਇੱਦਾਂ ਦਾ ਹੋਵੇ ਤਾਂ ਫਿਰ ਇੱਦਾਂ ਲੱਗਦਾ ਵੀ ਸਬਜ਼ੀ ਵਗੈਰਾ ਜਲਦੀ ਬਣਾ ਲਈ ਜਾਵੇ, ਹੈ ਨਾ। ਚਲੋ ਰੋਟੀ ਦਾ ਕੰਮ ਰਹਿ ਜਾਂਦਾ, ਆਪਾਂ ਕਦੋਂ ਵੀ ਕਰ ਸਕਦੇ ਹੈਗੇ। ਰੋਟੀ ਦੇ ਕੰਮ ਕਰਨ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ, ਇੱਕ ਵਾਰੀ ਸਬਜ਼ੀ ਬਣੀ ਹੋਵੇ ਜਾਂ ਫਿਰ ਆਟਾ ਗੁੰਨਿਆ ਹੋਵੇ। ਅਤੇ ਹਾਂਜੀ, ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਓ। ਜੇਕਰ ਤੁਸੀਂ ਇੱਥੇ ਤੱਕ ਆ ਗਏ ਹੋਗੇ ਤਾਂ ਆਪਣੀ ਵੀਡੀਓ ਨੂੰ ਸਪੋਰਟ ਵੀ ਜ਼ਰੂਰ ਕਰਿਓ ਤੁਸੀਂ। ਅਤੇ ਬਾਕੀ ਜੀ ਵਲੋਗ ਦੋ ਤਿੰਨ ਦਿਨਾਂ ਦਾ ਇਕੱਠਾ ਸ਼ੂਟ ਕਰਕੇ ਮੈਂ ਯਾਨੀ ਕਿ ਐਡਿਟ ਕਰਦੀ ਹੁੰਦੀ ਹਾਂ, ਕਿਉਂਕਿ ਟਾਈਮ ਨਹੀਂ ਲੱਗਦਾ ਹੈਗਾ ਕੰਮਾਂ ਦੇ ਵਿੱਚ। ਕੋਸ਼ਿਸ਼ ਹੁੰਦੀ ਆ, ਕੋਸ਼ਿਸ਼ ਕਰਦੀ ਵੀ ਆ ਨਾ, ਪਰ ਫਿਰ ਵੀ ਘਰ ਦੇ ਕੰਮਾਂ ਦੇ ਵਿੱਚੋਂ ਹੈ ਨਾ। ਬਾਕੀ ਸਿਲਾਈ ਦਾ ਕੰਮ ਆ ਹੈ ਨਾ, ਮੈਂ ਇਹ ਦੇਖਦੀ ਹਾਂ ਵੀ ਜਿਹੜੀ ਯਾਨੀ ਕਿ ਚੀਜ਼ ਨੇ ਆਪਾਂ ਨੂੰ ਅੱਜ ਇਨਕਮ ਆਉਣੀ ਆ ਨਾ, ਉਹ ਚੀਜ਼ ਮੈਂ ਪਹਿਲਾਂ ਲੈ ਕੇ ਚੱਲਦੀ ਹਾਂ। ਜਿਵੇਂ ਹੀ ਯੂਟਿਊਬ ਦਾ ਟਾਈਮ ਹੁੰਦਾ ਹੈ ਨਾ, ਉਹਨੂੰ ਜਿੰਨਾ ਕੁ ਟਾਈਮ ਹੁੰਦਾ ਮੈਂ ਦਿੰਦੀ ਹਾਂ ਹੈ ਨਾ। ਅਤੇ ਸਭ ਤੋਂ ਪਹਿਲਾਂ ਆਪਣੀ ਜਿਹੜੀ ਮੇਨ ਲੋੜ ਆ, ਜਿਹੜੇ ਕੰਮ ਤੋਂ ਆਪਾਂ ਨੂੰ ਅੱਜ ਪੈਸੇ ਮਿਲਣੇ ਆ। ਚਲ ਯੂਟਿਊਬ ਦਾ ਤਾਂ ਕੰਮ ਥੋੜ੍ਹਾ ਜਿਹਾ ਪ੍ਰੋਸੈਸ ਲੰਮਾ ਵੀ ਹੈ ਨਾ, ਹੌਲੀ ਹੌਲੀ ਆਪਾਂ ਨੂੰ ਫਾਇਦਾ ਹੋਣਾ ਇਹਦਾ। ਯਾਨੀ ਕਿ ਜਿਵੇਂ ਮੈਨੂੰ ਅੱਜ ਹੁਣ ਲੋੜ ਆ ਤਾਂ ਫਿਰ ਮੈਂ ਉਸ ਕੰਮ ਨੂੰ ਪਹਿਲਾਂ ਲੈ ਕੇ ਚੱਲਦੀ ਹਾਂ। ਜੇਕਰ ਮੇਰੇ ਬੱਚੇ ਜ਼ਿਆਦਾ ਜ਼ਰੂਰੀ ਨੇ ਕੰਮ ਤੋਂ ਛੱਡ ਕੇ, ਤਾਂ ਫਿਰ ਮੈਂ ਬੱਚਿਆਂ ਨੂੰ ਦੇਖਦੀ ਹਾਂ, ਰੋਟੀ ਪਾਣੀ ਉਹਨਾਂ ਨੂੰ ਦੇਣਾ ਹੈ ਨਾ, ਉਹ ਬਣਾਉਣਾ। ਅਤੇ ਜੇਕਰ ਮੈਂ ਕੰਮ ਜਲਦੀ ਦੇਣਾ ਤਾਂ ਫਿਰ ਮੈਂ ਆਪਣੇ ਜਿਹੜੇ ਘਰ ਦੇ ਕੰਮ ਨੇ ਉਹ ਛੱਡ ਦਿੰਦੀ ਹਾਂ ਵੀ ਚਲੋ ਸਾਫ਼ ਸਫਾਈਆਂ ਨੇ, ਮੋਟਾ ਮੋਟਾ ਝਾੜੂ ਵਗੈਰਾ ਲਗਾ ਲਿਆ ਅਤੇ ਆਪਾਂ ਸਿਲਾਈ ਵਗੈਰਾ ਦਾ ਕੰਮ ਜਿਹੜਾ ਉਹ ਕਰ ਲੈਂਦੇ ਹਾਂ। ਅਤੇ ਹਾਂਜੀ, ਬਸ ਇੱਥੇ ਸਬਜ਼ੀ ਦੇਖੋ ਬਣ ਗਈ ਸੀ ਮੇਰੀ। ਹਾਂਜੀ, ਤੋਰੀਆਂ ਦੀ ਸਬਜ਼ੀ 'ਚ ਇੱਦਾਂ ਨਾ ਸੁੱਕੀ ਰਝਾ ਕੇ ਉਹਦੇ ਵਿੱਚ ਦੁੱਧ ਵਗੈਰਾ ਪਾਇਆ ਜਾਵੇ ਤਾਂ ਉਹ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈਗੀ। ਅਤੇ ਅਸੀਂ ਹਮੇਸ਼ਾ ਹੀ ਇੱਦਾਂ ਬਣਾਉਂਦੇ ਹਾਂ। ਬਸ ਜਿਵੇਂ ਹੁਣ ਸਬਜ਼ੀ ਬਣ ਗਈ, ਇਹਦੇ ਵਿੱਚ ਦੁੱਧ ਜਾਂ ਫਿਰ ਮਲਾਈ ਹੈ ਨਾ ਇੱਦਾਂ ਪਾ ਤੀ ਅਤੇ ਸਬਜ਼ੀ ਜਿਹੜੀ ਖਾਣ ਨੂੰ ਬਹੁਤ ਜ਼ਿਆਦਾ ਟੇਸਟੀ ਲੱਗਦੀ। ਬਸ ਥੋੜ੍ਹੀ ਜਿਹੀ ਇਹਨੂੰ ਹਲਕੀ ਜਿਹੀ ਗਰਮ ਕਰ ਲਾਂਗੇ, ਜੇਕਰ ਜ਼ਿਆਦਾ ਗਰਮ ਕੀਤੀ ਤਾਂ ਦੁੱਧ ਪਾਟ ਜੂਗਾ। ਅਤੇ ਨਾਲ ਹੀ ਜੀ ਬਸ ਇੱਥੇ ਆਟਾ ਵਗੈਰਾ ਵੀ ਗੁੰਨ ਕੇ ਰੱਖ ਲਿਆ ਸੀਗਾ।
ਤੇ ਹਾਂਜੀ, ਇੱਥੇ ਨੂਰ ਦੇ ਲੱਗੀ ਸੀਗੀ ਮੈਂ ਵਾਲ ਪਾਉਣ, ਤੇ ਨੂਰ ਨੂੰ ਉੱਠਣ ਸਾਰ ਇੱਦਾਂ ਹੁੰਦਾ ਮੈਂ ਉਹਦੇ ਵਾਲ ਵਗੈਰਾ ਵਗਾਵਾਂ ਪਹਿਲਾਂ। ਤੇ ਹਾਂਜੀ, ਬਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਪਲੀਜ਼ ਆਪਣੀ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਕੇ ਜਾਇਓ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮਿਲਦੇ ਹਾਂ ਆਪਾਂ ਇੱਕ ਨੈਕਸਟ ਬਲੌਗ ਦੇ ਨਾਲ। ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।